ਹਾਂਜੀ ਦੋਸਤੋ, ਅੱਜ ਸਾਡੇ ਵੱਡੇ ਭਾਈ ਆਦਰਸ਼ਪਾਲ ਜੀ ਨੇ ਨਾਸ਼ਤੇ ਤੇ ਬੁਲਾਇਆ ਸੀ ਤੇ ਜੋ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਜੋ ਜੋ ਇੰਗਰੀਡੀਐਂਟ ਦੱਸੇ ਸੀ, ਉਹਦੇ ਅਕੋਰਡਿੰਗ ਆਲੂ ਗੋਭੀ ਤੇ ਬਾਅਦ ਚੋਂ ਆਲੂ ਗੋਭੀ ਮਿਕਸ, ਇਹ ਪਰੌਂਠੇ ਅਸੀਂ ਖਾਧੇ ਆ।
ਤੇ ਦੋ ਤਰ੍ਹਾਂ ਦਾ ਮੱਖਣ ਵੀ।
ਇੱਥੇ ਦੇਖੋ, ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਗੱਦੇ ਵਿਛੇ ਹੋਏ ਆ। ਤੋ ਮੈਂ ਤਾਂ ਆਪਣੀ ਜ਼ਿੰਦਗੀ ਦੇ ਹਾਈਐਸਟ ਪਰੌਂਠੇ ਖਾ ਕੇ ਤੇ ਮੈਂ ਤਾਂ ਹੋ ਗਿਆ ਢੇਰੀ। ਹੁਣ ਮੈਨੂੰ ਇੱਥੇ ਹੀ ਰੈਸਟ ਕਰਨੀ ਪੈਣੀ ਹੈ। ਲੱਸੀ ਲੁੱਸੀ, ਚਾਹ ਚੂ, ਮੱਖਣ ਦੋ ਤਰ੍ਹਾਂ ਦੇ, ਧੰਨ ਧੰਨ ਹੋ ਗਈ ਹੈ। ਆਹ ਦੋ ਭਰਾ, ਪੰਡਤ ਭਰਾ ਪਵਨ ਤੇ ਦੀਪਕ ਦਾ ਓਕੇ ਰਿਪੋਰਟ। मिलते हैं ब्रेक के बाद।
ਜੇ ਕਿਸੇ ਕੋਲੇ ਛੋਟੇ ਹਾਥੀ ਦਾ ਨੰਬਰ ਹੋਵੇ ਤਾਂ ਦੇ ਦਿਓ।
ਵੀ ਅਸੀਂ ਜਾਣ ਜੋਗੇ ਨਹੀਂ ਰਹੇ ਹੁਣ।
ਸਵੇਰ ਦਾ ਇੰਨਾ ਜ਼ਿਆਦਾ ਨਾਸ਼ਤਾ ਕਰ ਲਿਆ।
ਭਾਬੀ ਦਾ ਬਹੁਤ ਬਹੁਤ ਧੰਨਵਾਦ, ਭਾਬੀ ਦੇ ਹੱਥ 'ਚ ਜਾਦੂ ਹੈ। ਠੀਕ ਹੈ ਜੀ, ਇਹ ਮੱਖਣ ਨਹੀਂ ਲਾ ਰਿਹਾ ਸੀ, ਇਹ ਰਿਐਲਿਟੀ ਹੈ।
ਓਕੇ।
ਠੀਕ ਹੈ ਜੀ, ਬਹੁਤ ਹੀ ਸ਼ਾਨਦਾਰ, ਮਜ਼ਾ ਆ ਗਿਆ, ਲੁਤਫ ਆ ਗਿਆ, ਅਸੀਮ ਆਨੰਦ।
ਚਲੋ, ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਮੇਰੇ ਘਰ ਨੂੰ ਪਵਿੱਤਰ ਕਰਤਾ ਆ ਕੇ, ਤੇ ਐਵੇਂ ਹੀ ਆਉਂਦੇ ਰਿਹਾ ਜੇ, ਪਰ ਮੈਂ ਜਦੋਂ ਬੁਲਾਵਾਂਗਾ ਉਦੋਂ ਆਉਣਾ। ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।